ਯਾਰੋ ਫੜਨੇ ਸੌਖੇ ਨਹੀਂ। ਸ਼ੇਰ ਦਾ ਨੱਕ, ਮਿਰਗ ਦੀ ਲੱਤ ਤੇ ਉੱਡਣੇ ਸੱਪ ਕਬੂਤਰ ਚੀਨੇ, ਯਾਰੋ ਫੜਨੇ ਸੌਖੇ ਨਹੀਂ। ਅੱਜ ਰੰਗ ਵੱਜਾ ਪਿਆ, ਠੱਠ ਵੱਜਾ ਪਿਆ। ਸਾਰੇ ਸਾਡੇ ਐਨ ਆਰ ਆਈ ਵੀਰਾਂ ਦਾ ਫਿਰ ਸਾਰੀ ਸੰਗਤ ਵੱਲੋਂ ਧੰਨਵਾਦ ਹੈ ਕਿ ਐਸੇ ਤਰ੍ਹਾਂ ਸਹਿਯੋਗ ਕਰਦੇ ਰਹੋ, ਕਿਉਂਕਿ ਬਾਹਰਲੀਆਂ ਕਮਾਈਆਂ ਬਾਹਰਲੀਆਂ ਨੇ, ਇੱਥੇ ਰੰਗ ਭਾਗ ਜਿਹੜੇ ਗੁਰੂ ਮਾਰਦੇ ਉਹ ਵੱਖਰੇ ਨੇ। ਉਹ ਮੌਜਾਂ ਜਿਹੜੀਆਂ ਪੰਜਾਬ ਦੀ ਧਰਤੀ ਨੇ। ਬਸ ਗੱਲ ਇੰਨੀ ਹੈ, ਇਹ ਵੀ ਕੈਲੀਫੋਰਨੀਆ ਹੈ, ਬਸ ਨਲਾਉਣ ਧਲਾਉਣ ਦੀ ਲੋੜ ਹੈ, ਥੋੜਾ ਜਿਹਾ ਸਿਸਟਮ ਨੂੰ ਸੁਧਾਰਨ ਦੀ ਲੋੜ ਹੈ। ਇਹ ਵੀ ਦੁਨੀਆ ਦਾ ਦੂਜਾ ਅਮਰੀਕਾ ਦਾ ਗੋਲਡਨ ਸਟੇਟ ਹੀ ਹੈ। ਇਹ ਗੋਲਡਨ ਸਟੇਟ ਹੈ, ਰੰਗਲਾ ਪੰਜਾਬ ਹੈ ਕਿ ਦੇਸਾਂ ਵਿੱਚੋਂ ਦੇਸ ਪੰਜਾਬ ਨਹੀਂ ਸਹੀ ਹੋ, ਜਿਵੇਂ ਫੁੱਲਾਂ ਵਿੱਚੋਂ ਫੁੱਲ ਗੁਲਾਬ ਨਹੀਂ ਸਹੀ ਹੋ। ਜਿਵੇਂ ਗੁਲਾਬ ਫੁੱਲਾਂ ਦਾ ਸਰਦਾਰ ਫੁੱਲ ਹੈ, ਸੁਗੰਧੀਆਂ ਬਖਸ਼ਣ ਵਾਲਾ ਫੁੱਲ ਹੈ, ਤੇ ਇਹ ਵੀ ਸਾਡੇ ਰੰਗਲੇ ਪੰਜਾਬ ਦੇ ਰੰਗਲੀ ਖੇਡ ਮਾਂ ਖੇਡ ਕੁਸ਼ਤੀ ਦੇ ਇਹ ਵੀ ਗੁਲਾਬ ਨੇ। ਦੋਨੇ ਗੁਲਾਬ ਰੁਸਤਮ ਗੁਲਾਬ ਨੇ, ਸਿਰੇ ਦੇ ਨੇ। ਅੱਜ ਸਾਰਾ ਹੀ ਮੱਲਪੁਰ ਨਹੀਂ, ਸਾਰਾ ਇਲਾਕਾ, ਇਧਰ ਕੰਗਾ ਨੇ, ਨਾਲ ਭਾਲਟਾ ਹੈ, ਇਧਰ ਵੱਡਾ ਭਾਲਟਾ ਹੈ, ਮਜੀਦਪੁਰ ਦਧਾਲਾ ਹੈ, ਖੜਕੂ ਵਾਲਾ ਹੈ, ਇਧਰ ਕਹਿੰਦੇ ਹੁੰਦੇ ਆ ਵੀ ਔੜ ਹੈ, ਮਾਲਾ ਗੜ੍ਹ ਪਧਾਣਾ, ਧਰਮਕੋਟ, ਮਹਿਰਮਪੁਰ, ਇਹ ਸਾਰੇ ਪਿੰਡ ਜਿਹੜੇ ਸਿਰੇ ਦੇ ਪਿੰਡ ਹੈ ਔਰ ਸਾਰਾ ਇਲਾਕਾ ਬਹੁਤ ਸੋਹਣਾ ਹੈ। ਖੇਤੀਬਾੜੀ ਵਿਭਾਗ ਕਹਿੰਦਾ ਬਈ ਬਲਾਚੌਰ ਤੋਂ ਲੈ ਕੇ ਨੂਰਮਹਿਲ ਦੇ ਇਲਾਕੇ ਤੱਕ ਜੇ ਇਸ ਇਲਾਕੇ ਵਿੱਚ
ਹੁੰਦੀ ਹੈ। ਉਸਤਾਦ ਜੀ ਕਰਦੇ ਸਿਫਤ ਫਿਰ ਜੀ।
ਵਾਹ ਜੀ ਵਾਹ। ਉਧਰ ਜਿੱਥੇ ਜੱਸੇ ਦੇ ਉਸਤਾਦ ਜੀ ਆਏ ਹੋਏ ਐ, ਜੱਸੇ ਦੇ ਸਾਥੀ ਆਏ ਹੋਏ ਐ, ਉੱਥੇ ਉਮੇਸ਼ ਜੀ ਦੇ ਵੀਰ ਸੁਨੀਲ ਜੀ ਵੀ ਆਏ ਹੋਏ ਐ। ਪਹਿਲਵਾਨ ਸੁਨੀਲ ਵੀ ਵਿਸ਼ੇਸ਼ ਤੌਰ ਤੇ ਆਏ ਹੋਏ ਐ ਆਪਣੇ ਇਸ ਵੀਰ ਨੂੰ ਲੈ ਕੇ ਕਿ ਆਪਾਂ ਪੰਜਾਬ ਦੇ ਵਿੱਚ ਜਾਣਾ ਹੈ, ਜ਼ਿਲ੍ਹਾ ਨਵਾਂ ਸ਼ਹਿਰ ਦੇ ਮੱਲਪੁਰ ਵਿੱਚ ਜਾਣਾ ਹੈ ਔਰ ਉੱਥੇ ਦੇ ਅਖਾੜੇ ਵਿੱਚ ਜਿਹੜੀ ਹੈ ਪਟਕੇ ਦੀ ਕੁਸ਼ਤੀ ਲੜਨੀ ਹੈ। ਸੋ ਇਸ ਵੇਲੇ ਪਟਕੇ ਦੀ ਕੁਸ਼ਤੀ ਲੜੀ ਜਾ ਰਹੀ ਹੈ। ਨਿਸ਼ਚਿਤ ਸਮੇਂ ਦੇ ਕੁਝ ਪਲ ਜਿਹੜੇ ਬਾਕੀ ਨੇ। ਲੈ ਵੀ ਗੱਭਰੂਆ, ਕਰਦੇ ਗੱਲ ਇਧਰਲੇ ਪਾਸੇ ਪਹਿਲਵਾਨ ਜੀ।
ਆਓ ਸਾਹਮਣੇ ਸਾਹਮਣੇ ਦੋ ਲੱਖ ਦੇ ਫੈਸਲੇ ਮੇਰੇ ਮਿੱਤਰੋ। ਇੱਧਰ ਆਓ ਸਵਾਦ ਦੋ ਲੱਖ, ਦੋ ਲੱਖ, ਦੋ ਲੱਖ ਕਿ ਜਾ ਕੇ ਇਹਦੇ ਵੱਡੇ ਬੈਲੀਆਂ ਨੂੰ ਗੱਭਰੂ ਹਿੱਕ ਤਣ ਗਿਆ ਏ। ਆਹ ਰੌਲਾ ਤਾਂ ਪਹਿਲਾਂ ਸੀ, ਹੁਣ ਮਸਲਾ ਬਣ ਗਿਆ ਏ। ਓਏ ਆਉਣ ਤਾੜੀ ਮਾਰ ਕੇ ਦੱਸੋ। ਆਓ ਸਵਾਦ ਵੱਖਰਾ। ਲੈ ਵੀ ਮੱਲਪੁਰ ਵਾਲਿਓ, ਮੁੱਲ ਪੈ ਗਿਆ, ਆਓ ਮੁੱਲ ਪੈ ਗਿਆ ਮੇਰੇ ਮਿੱਤਰੋ। ਦੁਨੀਆ ਖੁਸ਼ ਏ, ਸੰਗਤ ਖੁਸ਼ ਏ ਤੇ ਰੱਬ ਖੁਸ਼ ਮੰਨਿਆ ਜਾਂਦਾ ਹੈ। ਇੱਕ ਪਾਸੇ ਜੱਸਾ ਪੱਟੀ, ਇਟਲੀ ਵਾਲੇ ਵੀ ਕਹਿੰਦੇ ਵੱਡੀਆਂ ਸੀੜੀਆਂ ਲਾ ਕੇ ਬੈਠੇ ਨੇ ਤੇ ਦੋ ਲੱਖ ਦੇਣਾ ਕਹਿੰਦੇ ਕਿਸੇ ਗੱਲੇ ਦੇਣਾ ਹੈ। ਲਓ ਸਾਹਮਣੇ ਮੇਰੇ ਮਿੱਤਰੋ, ਹਰਿਆਣੇ ਵਾਲਿਆ ਖਿੱਚ ਲੈ ਤਿਆਰੀ, ਖਿੱਚ ਲੈ ਤਿਆਰੀ, ਐਨ ਕਿਤੇ ਸਵਾਦ ਵੱਖਰਾ। ਇੱਕ ਮਿੰਟ ਰਹਿ ਗਿਆ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰਹਿ ਗਿਆ ਮੇਰੇ ਮਿੱਤਰੋ। ਜਿੱਤਾਂ ਹਾਰਾਂ ਦੇ ਫੈਸਲੇ ਹੋਣਗੇ ਕਿ ਗੱਭਰੂ ਦੇਸ਼ ਮੇਰੇ ਦੇ ਸੋਹਣੇ, ਚੌੜੀਆਂ ਹਿੱਕਾਂ ਤੇ ਮਨਮੋਹਣੇ, ਆਗੇ ਵਿੱਚ ਮੈਦਾਨਾਂ ਦੇ। ਆਹ ਦੇਖਣ ਵਾਲੇ ਹੋਣੇ ਦੋਸਤੋ ਜ਼ੋਰ ਜ਼ਬਾਨਾਂ ਦੇ, ਦੇਖਣ ਵਾਲੇ ਹੋਣੇ ਦੋਸਤੋ ਜ਼ੋਰ ਜ਼ਬਾਨਾਂ ਦੇ। ਅਬ ਇਹਦੇ ਕਹਿੰਦੇ ਕਬੱਡੀ ਦੇ ਹੀਰੇ ਅਮਨ ਕੁੱਲੇ ਵਾਲੀਆ ਸਾਡਾ ਵੀਰ ਆਇਆ ਹੋਇਆ, ਜਿਹਦਾ ਕਹਿੰਦੇ ਵੀਜ਼ਾ ਲੱਗ ਗਿਆ ਮੇਰੇ ਵੀਡੀਓ, ਮੁਬਾਰਕਾਂ ਨੇ। ਨਿਊਜ਼ੀਲੈਂਡ ਦੇ ਵਿੱਚ ਕਹਿੰਦੇ ਗੱਲਾਂ ਹੋਣਗੀਆਂ। ਜੀਤ ਸਿੰਘ ਅਟਵਾਲ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਟ੍ਰੇਨ ਕਹਿੰਦੇ ਜਿਨ੍ਹਾਂ ਦੀ ਬਦੌਲਤ ਅਮਨ ਕੁੱਲੇ ਵਾਲੀ ਦਾ ਕਹਿੰਦੇ ਮੇਰੇ ਵੀਡੀਓ ਨਿਊਜ਼ੀਲੈਂਡ ਦਾ ਵੀਜ਼ਾ ਲੱਗ ਗਿਆ ਤੇ ਬਹੁਤ ਵੱਡਾ ਧੰਨਵਾਦ ਹੈ। ਲਾਓ ਸਾਹਮਣੇ ਇਸ ਵੇਲੇ ਇੱਕ ਮਿੰਟ ਰਹਿ ਗਿਆ ਪਹਿਲਵਾਨੋ, ਲਾਓ ਜ਼ੋਰ ਇੱਕ ਵਾਰੀ ਫੇਰ। ਜੱਸਾ ਪੱਟੀ ਹੈ ਉਧਰ ਕਹਿੰਦੇ ਹਰਿਆਣੇ ਵਾਲਾ। ਉਸਤਾਦ ਜੀ ਕਰ ਦਿਓ ਸਿਫਤ ਜੀ।
ਵਾਹ ਜੀ ਵਾਹ, ਇੱਕ ਮਿੰਟ ਤੋਂ ਵੀ ਕੁਝ ਮੇਰਾ ਖਿਆਲ ਹੈ ਵੀ ਬਾਬਾ ਜੀ ਦੱਸਣਗੇ। ਬਾਬਾ ਜੀ ਕਹਿੰਦੇ ਸਮਾਂ ਹੋ ਗਿਆ। ਤਾੜੀਆਂ ਮਾਰੋ ਦੋਨਾਂ ਪਹਿਲਵਾਨਾਂ ਲਈ ਕਿ ਦੋਨਾਂ ਹੀ ਪਹਿਲਵਾਨਾਂ ਨੇ ਘੱਟ ਨਹੀਂ ਗੁਜ਼ਾਰੀ। ਐਦਾਂ ਦੇ ਗਰਮੀ ਦਾ ਮੌਸਮ ਵੀ ਜਿਹੜਾ ਛਿੰਝਾਂ ਦਾ ਹੁੰਦਾ ਮੌਸਮ, ਮੌਸਮ ਦੀ ਕੋਈ ਪਰਵਾਹ ਨਹੀਂ ਹੈਗੀ, ਪਰ ਦੋਨਾਂ ਪਹਿਲਵਾਨਾਂ ਦੇ ਬਲਿਹਾਰੇ ਜਾਈਏ ਨਹੀਂ ਤੇ ਕੁਸ਼ਤੀ
ਅੱਜ ਦੀ ਕੁਸ਼ਤੀ ਦਾ ਜੇਤੂ ਹੋਵੇਗਾ ਕਿ ਰੀਅਲ ਹੈ ਟੱਕਰ ਨਾ ਕੋਈ ਫੇਕ, ਜਦ ਵੱਜਦੀ ਟਿਕਾਣੇ ਨਿਕਲੇ ਕੰਨਾਂ ਵਿੱਚੋਂ ਸੇਕ। ਹੁਣ ਕੌਣ ਜਿੱਤੇਗਾ ਇਹ ਗੱਲਾਂ ਸਮੇਂ ਦੀਆਂ ਮੇਰੇ ਮਿੱਤਰੋ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੂ ਤੂਫਾਨ ਨੂੰ ਸਾਗਰ ਪੈਂਦੇ ਕੁਝ।
ਸਾਗਰ ਵਿੱਚ ਨਹੀਂ ਪੈਂਦੇ ਕੁਝੇ, ਸਾਗਰ ਵਿੱਚ ਨਹੀਂ ਪੈਂਦੇ ਕੁਝੇ। ਅੱਜ ਵੇਖਦਾ ਵੀ ਕੁੱਜੇ ਵਿੱਚ ਸਮੁੰਦਰ ਬੰਦ ਕਿਹੜਾ ਪਹਿਲਵਾਨ ਕਰਦਾ। ਦੋਨੋਂ ਹੀ ਵੱਡੇ ਸਮੁੰਦਰ ਨੇ, ਪਰ ਹੁਣ ਆਪਣੀ ਉਸਤਾਦਾਂ ਦੀ ਖਾਧੀ ਹੋਈ ਮਾਰ ਜਿਹੜੀ ਹੈ ਉਹਦਾ ਨਤੀਜਾ ਕਿਹੜਾ ਪਹਿਲਵਾਨ ਅੱਜ ਪੰਜ ਮਿੰਟ ਦੇ ਵਿੱਚ ਵਿੱਚ ਵਧੀਆ ਢੰਗ ਨਾਲ ਸੰਗਤ ਨੂੰ ਦਿਖਾਉਂਦਾ ਹੈ, ਇਹ ਤੇ ਸਮਾਂ ਹੀ ਫੈਸਲਾ ਕਰੇਗਾ। ਪੰਜ ਮਿੰਟ ਹੈ ਬਾਬਾ ਜੀ, ਤੇ ਪੰਜ ਮਿੰਟ ਜਿਹੜੇ ਪੁਆਇੰਟ ਦੇ ਆ ਸਾਹਿਬ, ਬਹੁਤ ਹੀ ਕੁਸ਼ਤੀ ਜਿਹੜੀ ਹੈ ਬੜੀ ਤਕੜੀ ਕੁਸ਼ਤੀ ਹੈ, ਨਿਰਾਲੀ ਕੁਸ਼ਤੀ ਹੈ।
ਏ ਸਵਾਦ ਵੱਖਰਾ ਮੇਰੇ ਮਿੱਤਰੋ। ਜੱਸਾ ਪੱਟੀ ਭਾਨੇ ਉਸਤਾਦ ਦਾ ਝੰਡਿਆ, ਇਧਰ ਹਰਿਆਣੇ ਵਾਲਾ ਮੈਨੂੰ ਲੱਗਦਾ ਟੱਕਰ ਆ ਟੱਕਰ।
ਇਹ ਆ
ਬੋਲੇ ਸੋ ਨਿਹਾਲ।
ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਣਖਾਂ ਦੇ ਸਰਨਾਮੇ ਦੱਸਦੀ ਰਹੇ ਕੁਸ਼ਤੀ, ਅਣਖਾਂ ਦੇ ਸਰਨਾਮੇ ਦੱਸਦੀ ਰਹੇ ਕੁਸ਼ਤੀ, ਕੁਸ਼ਤੀ ਜ਼ਿੰਦਾਬਾਦ। ਲੈ ਵੀ ਮੱਲਾ, ਇਨਾਮਾਂ ਦੀ ਹੁਣ ਕਰਵਾਉਣੀ ਹੈ। ਭਲਵਾਨ ਆ ਲੈ ਮਾਈਕ।
ਆ ਲੈ ਜਾ ਯਾਰ, ਆ ਕੱਟ ਮਾਰਦਾ ਨਾ ਲੈ ਜਾ ਭਾਜੀ। ਆ ਲੈ ਲੈ।